ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਧਾਰੀ ਸਿੱਖ ਬਣਿਆ ਅਮਰੀਕਾ ਦੇ ਇਸ ਸ਼ਹਿਰ ਦਾ ਪਹਿਲਾ ਸਿੱਖ ਮੇਅਰ। ਮੇਅਰ ਬਣ ਕੇ ਇਸ ਸਰਦਾਰ ਜੀ ਨੇ ਪੂਰੇ ਪੰਜਾਬ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਸਰਦਾਰ ਜੀ ਨੇ ਡੋਨਲਡ ਟਰੰਪ ਦੀ ਪਾਰਟੀ ਦੇ ਕੈਂਡੀਡੇਟ ਨੂੰ ਹਰਾ ਕੇ ਇਹ ਜਿੱਤ ਹਾਸਲ ਕੀਤੀ ਹੈ। ਤੇ ਕੌਣ ਹਨ ਇਹ ਸਿੱਖ ਜਿਨ੍ਹਾਂ ਦੀ ਪੂਰੇ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ ਤੇ ਕਿਵੇਂ ਇਹ ਜਲੰਧਰ ਤੋਂ ਉੱਠ ਕੇ ਅਮਰੀਕਾ ਦੇ ਇੱਕ ਸ਼ਹਿਰ ਦੇ ਪਹਿਲੇ ਸਿੱਖ ਮੇਅਰ ਬਣੇ? ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਤੇ ਇਸ ਵੀਡੀਓ ਨੂੰ ਸਾਰੇ ਪੰਜਾਬੀਆਂ ਦੇ ਨਾਲ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਹੈ, ਕਿਉਂਕਿ ਇਹ ਪੰਜਾਬੀਆਂ ਦੇ ਲਈ ਬਹੁਤ ਮਾਣ ਦੀ ਗੱਲ ਹੈ। ਇਹਨਾਂ ਦਾ ਨਾਮ ਹੈ ਸਰਦਾਰ Swarnjeet Singh Khalsa, ਜੋ ਡੈਮੋਕ੍ਰੈਟਿਕ ਪਾਰਟੀ ਦੇ ਨਾਲ ਸੰਬੰਧ ਰੱਖਣ ਵਾਲੇ ਅੰਮ੍ਰਿਤਧਾਰੀ ਸਿੱਖ ਹਨ ਤੇ ਹੁਣ ਅਮਰੀਕਾ ਦੇ ਸਟੇਟ ਕਨੈਕਟੀਕਟ ਦੇ ਨਾਰਵੇ ਸ਼ਹਿਰ ਦੇ ਮੇਅਰ ਬਣ ਚੁੱਕੇ ਹਨ। ਅਮਰੀਕਾ ਦੇ ਕਿਸੇ ਸ਼ਹਿਰ ਦੇ ਪਹਿਲੇ ਮੇਅਰ ਬਣ ਕੇ ਇਹਨਾਂ ਨੇ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਲਿਆ ਹੈ। ਸਰਦਾਰ ਸਵਰਨ ਸਿੰਘ ਜਲੰਧਰ ਦੇ ਰਹਿਣ ਵਾਲੇ ਹਨ ਤੇ ਇਸ ਤੋਂ ਪਹਿਲਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਵਰਨਜੀਤ ਸਿੰਘ ਪਹਿਲੇ ਐਸੇ ਸਿੱਖ ਬਣੇ ਹਨ ਜਿਨ੍ਹਾਂ ਨੂੰ ਸਿਟੀ ਕਾਉਂਸਲ ਦੇ ਲਈ ਇਲੈਕਟ ਕੀਤਾ ਗਿਆ ਸੀ ਤੇ ਉਹ ਦੋ ਵਾਰ ਇਸ ਪੋਜੀਸ਼ਨ ਦੇ ਉੱਪਰ ਰਹੇ। ਤੇ ਹੁਣ ਮੇਅਰ ਦੇ ਇਲੈਕਸ਼ਨਾਂ ਦੇ ਵਿੱਚ ਡੋਨਲਡ ਟਰੰਪ ਦੀ ਰਿਪਬਲਿਕਨ ਪਾਰਟੀ ਦੇ ਕੈਂਡੀਡੇਟ ਟ੍ਰੇਸੀ ਗੋਲਡ ਤੇ ਇੱਕ ਆਜ਼ਾਦ ਉਮੀਦਵਾਰ ਨੂੰ ਹਰਾ ਕੇ ਉਹ ਮੇਅਰ ਬਣੇ ਹਨ। ਪਰ ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜਿਸ ਸ਼ਹਿਰ ਤੋਂ ਸਰਦਾਰ ਸਵਰਨਜੀਤ ਸਿੰਘ ਨੇ ਆਪਣੀ ਜਿੱਤ ਹਾਸਲ ਕੀਤੀ ਹੈ, ਉਸ ਸ਼ਹਿਰ ਦੇ ਵਿੱਚ ਸਿਰਫ ਦਸ ਪਰਿਵਾਰ ਹੀ ਸਿੱਖ ਹਨ। ਮਤਲਬ ਨਾਰਵਿਚ ਸ਼ਹਿਰ ਦੀ ਪੋਪੂਲੇਸ਼ਨ ਇੱਕ ਲੱਖ ਚੁਤਾਲੀ ਹਜ਼ਾਰ ਹੈ ਤੇ ਜਿਸ ਵਿੱਚੋਂ ਸਿਰਫ ਦਸ ਫੈਮਿਲੀ ਸਿੱਖ ਹਨ। ਪਰ ਫਿਰ ਵੀ ਉੱਥੇ ਦੀਆਂ ਲੋਕਾਂ ਨੇ ਸਵਰਨਜੀਤ ਸਿੰਘ ਨੂੰ ਬਹੁਮਤ ਦੇ ਨਾਲ ਜਿਤਾ ਦਿੱਤਾ ਹੈ। ਇਹਨਾਂ ਦੀ ਅਮਰੀਕਾ ਦੇ ਵਿੱਚ ਐਕਟਿਵਿਜ਼ਮ ਦੀ ਸ਼ੁਰੂਆਤ ਤਾਂ ਹੁੰਦੀ ਹੈ ਜਦੋਂ ਵਰਲਡ ਟ੍ਰੇਡ ਟਾਵਰ ਦੇ ਉੱਪਰ ਹਮਲੇ ਤੋਂ ਬਾਅਦ ਸਿੱਖਾਂ ਦੀ ਪੱਗ ਨੂੰ ਮੁਸਲਮਾਨਾਂ ਦੀ ਪੱਗ ਸਮਝ ਕੇ ਉਹਨਾਂ ਤੇ ਵੀ ਹਮਲਾ ਕਰ ਦੇਣਾ ਸ਼ੁਰੂ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸਵਰਨਜੀਤ ਸਿੰਘ ਨੇ ਇੱਕ ਕੈਂਪੇਨ ਚਲਾਈ ਜਿਸ ਦੇ ਰਾਹੀਂ ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਇਹ ਦੱਸਿਆ ਕਿ ਸਿੱਖ ਤੇ ਮੁਸਲਮਾਨ ਵੱਖ ਹਨ ਤੇ ਸਿੱਖਾਂ ਦੀ ਵੀ ਆਪਣੀ ਇੱਕ ਵੱਖ ਆਇਡੈਂਟੀਟੀ ਹੈ, ਕਿਉਂਕਿ ਨੌ ਗਿਆਰਾਂ ਦੇ ਹਮਲੇ ਤੋਂ ਬਾਅਦ ਸਿੱਖਾਂ ਨੂੰ ਵੀ ਵਿਤਕਰੇ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਇਲਾਵਾ ਇਹਨਾਂ ਨੇ ਲੋਕਲ ਮੁੱਦਿਆਂ ਨੂੰ ਵੀ ਉਜਾਗਰ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਦੀਆਂ ਹੋਰ ਸਾਰੀਆਂ ਐਕਟੀਵਿਟੀਜ਼ ਕਰਕੇ ਇਹਨਾਂ ਨੂੰ F B I Directors Community Leader ਦਾ ਵੀ ਅਵਾਰਡ ਦਿੱਤਾ ਗਿਆ ਤੇ ਇਹ ਅਵਾਰਡ ਇਹਨਾਂ ਨੂੰ F B I ਦੇ ਹੈੱਡਕੁਆਰਟਰਸ ਦੇ ਵਿੱਚ F B I ਦੇ ਡਾਇਰੈਕਟਰਸ ਦੇ ਵੱਲੋਂ ਦਿੱਤਾ ਗਿਆ ਸੀ। ਤੇ ਇਹ ਅਵਾਰਡ ਜੋ ਛਪੰਜਾ ਲੋਕਾਂ ਨੂੰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਸਰਦਾਰ ਸਵਰਨਜੀਤ ਸਿੰਘ ਇਕੱਲੇ ਹੀ ਇੰਡੀਅਨ ਸਨ ਤੇ ਇਹ ਅਵਾਰਡ ਮਿਲਣ ਤੋਂ ਬਾਅਦ ਇਹਨਾਂ ਦੀ ਪਹਿਚਾਣ ਹੋਰ ਵੀ ਵਧੀ। ਸਵਰਨਜੀਤ ਸਿੰਘ ਦੇ ਮੁਤਾਬਿਕ ਉਹਨਾਂ ਨੇ ਬਾਰਾਂ ਸੌ presentations police officers, firemen, transportation security ਤੇ ਹੋਰ ਵੀ ਕਈ ਸਾਰੇ ਵੱਡੇ ਆਗੂਆਂ ਤੇ ਬੈਠੇ ਹੋਏ ਆਫੀਸਰਸ ਨੂੰ ਦਿੱਤੀਆਂ, ਜਿਸ ਵਿੱਚ ਇਹਨਾਂ ਨੇ ਉਹਨਾਂ ਨੂੰ ਸਿੱਖਾਂ ਦੀ ਪਹਿਚਾਣ ਬਾਰੇ ਦੱਸਿਆ ਤੇ ਪੰਜ ਕਕਾਰ ਤੇ ਛੋਟੀ ਕਿਰਪਾਨ ਦੀ ਅਹਿਮੀਅਤ ਕੀ ਹੈ, ਉਸ ਦੇ ਬਾਰੇ ਦੱਸਿਆ। ਇਸ ਤੋਂ ਇਲਾਵਾ ਇਹਨਾਂ ਨੇ ਇਹੀ ਚੀਜ਼ ਸਮਝਾਉਣ ਵਾਸਤੇ ਕਈ ਸਾਰੀਆਂ ਮੀਡੀਆ ਕੈਂਪੇਨਸ ਵੀ ਚਲਾਈਆਂ ਤੇ ਹਾਈਵੇ ਤੇ ਬਿਲ ਬੋਰਡਸ ਵੀ ਲਗਾਏ। ਸਵਰਨਜੀਤ ਸਿੰਘ ਦੇ ਪਿਤਾ ਪਰਮਿੰਦਰਪਾਲ ਸਿੰਘ ਖਾਲਸਾ ਸਿੱਖ ਇੰਟਰਨੈਸ਼ਨਲ ਸੁਸਾਇਟੀ ਦੀ ਨੁਮਾਇੰਦਗੀ ਵੀ ਕਰਦੇ ਹਨ। ਸੋਸ਼ਲ ਮੀਡੀਆ ਦੇ ਉੱਪਰ ਆਪਣੇ ਪੁੱਤ ਦੀ ਸਕਸੈਸ ਨੂੰ ਸੈਲੀਬ੍ਰੇਟ ਕਰਦਿਆਂ ਹੋਇਆਂ ਤੇ ਆਪਣੀ ਜਰਨੀ ਦੇ ਬਾਰੇ ਦੱਸਦੇ ਹੋਇਆਂ ਉਹਨਾਂ ਨੇ ਬਿਆਨ ਕੀਤਾ। ਅਮਰੀਕਾ ਆਉਣ ਤੋਂ ਪਹਿਲਾਂ ਦੋ ਹਜ਼ਾਰ ਸੱਤ ਦੇ ਵਿੱਚ Swaranjit Singh D A V Institute of Technology ਵਿੱਚ ਇੰਜੀਨੀਅਰਿੰਗ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ New Jersey Institute of Technology ਦੇ ਵਿੱਚ ਕੰਪਿਊਟਰ ਸਾਇੰਸ ਪਰਸਿਊ ਕਰਦੇ ਨੇ ਤੇ ਦੋ ਹਜ਼ਾਰ ਦਸ ਦੇ ਵਿੱਚ ਉਹ ਨਾਰਵਿਚ ਦੇ ਵਿੱਚ ਹੀ ਵਸ ਗਏ ਤੇ ਇੱਥੇ ਵਸ ਕੇ ਉਹ ਆਪਣਾ ਕੰਸਟਰਕਸ਼ਨ ਦਾ ਕੰਮ ਚਲਾਉਣ ਲੱਗ ਗਏ ਤੇ ਉਹਨਾਂ ਦਾ ਵਿਆਹ ਲੁਧਿਆਣਾ ਦੇ ਵਿੱਚ ਰਹਿਣ ਵਾਲੀ ਗੁੰਤਾਸ ਕੌਰ ਦੇ ਨਾਲ ਹੋਇਆ ਤੇ ਉਹਨਾਂ ਦੇ ਘਰ ਦੋ ਬੇਟੀਆਂ ਹਨ। ਸਵਰਨਜੀਤ ਸਿੰਘ ਸੋਸ਼ਲ ਤੇ ਪੋਲੀਟੀਕਲ ਸਰਗਰਮੀਆਂ ਦੇ ਵਿੱਚ ਰੁੱਝੇ ਹੋਏ ਸਿੱਖਿਆ ਬੋਰਡ ਦੇ ਮੈਂਬਰ ਵਜੋਂ ਉੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ ਅਤੇ ਸਮਾਨਤਾ ਤੇ ਸੱਭਿਆਚਾਰਿਕ ਜਾਗਰੂਕਤਾ ਦੀ ਵਕਾਲਤ ਕਰਦੇ ਹਨ। ਤੇ ਇਸ ਵਾਰ ਦੇ ਮੇਅਰ ਚੋਣਾਂ ਕੈਂਪੇਨਸ ਦੇ ਵਿੱਚ ਸਵਰਨਜੀਤ ਸਿੰਘ ਹੋਣਾ ਨੇ ਭਾਈਚਾਰੇ ਤੇ ਧਿਆਨ ਦਿੱਤਾ ਹੈ ਤੇ ਖਾਸ ਕਰ ਧਿਆਨ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਰੈਵਨਿਊ ਲੱਭਣ ਦੇ ਨਵੇਂ ਤਰੀਕੇ ਲੱਭ ਪਾਉਣ ਤੇ ਕਿਸ ਤਰੀਕੇ ਦੇ ਨਾਲ ਉਹ ਨੌਜਵਾਨਾਂ ਦੇ ਨਾਲ ਜੁੜ ਸਕਦੇ ਨੇ ਤੇ ਕਿਸ ਤਰੀਕੇ ਦੇ ਨਾਲ ਉਹ ਆਪਣੇ ਸ਼ਹਿਰ ਦਾ ਵਿਕਾਸ ਕਰ ਸਕਦੇ ਨੇ। ਤੇ ਉਹਨਾਂ ਨੇ ਇਹ ਵੀ ਧਿਆਨ ਦਿੱਤਾ ਹੈ ਕਿ ਹਰ ਇੱਕ ਇਨਸਾਨ ਦੀ ਆਵਾਜ਼ ਸੁਣੀ ਜਾਏ ਤੇ ਨਾਰਵਿਚ ਦੀ ਤਰੱਕੀ ਨੂੰ ਯਕੀਨੀ ਬਣਾਇਆ ਜਾਏ। ਸਵਰਨਜੀਤ ਸਿੰਘ ਇੱਕ ਇਮੀਗ੍ਰੈਂਟ ਸਟੂਡੈਂਟ ਤੇ ਇੱਕ ਛੋਟੇ ਜਿਹੇ ਬਿਜ਼ਨਸ ਤੋਂ ਅਮਰੀਕਾ ਦੇ ਪਹਿਲੇ ਸਿੱਖ ਮੇਅਰ ਬਣੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਹੋਰ ਵੀ ਲੋਕਾਂ ਤੱਕ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਇਸ ਇਨਫੋਰਮੇਸ਼ਨ ਦੇ ਬਾਰੇ ਪਤਾ ਚੱਲ ਪਾਏ ਤੇ ਉਹ ਵੀ ਆਪਣੇ ਉੱਪਰ ਮਾਣ ਮਹਿਸੂਸ ਕਰ ਪਾਣ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਚੀਜ਼ ਪਹੁੰਚ ਪਾਏ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।